ਕਹਿੰਦੇ ਨੇ ਗਿੱਦੜ ਦੀ ਆਵੇ ਨਾ ਮੌਤ, ਉਹ ਫਿਰ ਪਿੰਡ ਨੂੰ ਭੱਜਦਾ, ਪਿੰਡ ਨੂੰ ਭੱਜਦਾ ਜਦੋਂ ਗਿੱਦੜ ਦੀ ਮੌਤ। ਜਿਵੇਂ ਮੋਦੀ ਨੇ ਵਾਪਸ ਲਏ ਸੀ, ਜਿਵੇਂ ਕਾਨੂੰਨ ਬਣਿਆ ਉਦਾਂ ਹੀ ਉਹਨੇ ਵਾਪਸ ਲਏ ਸੀ, ਨੋਟੀਫਿਕੇਸ਼ਨ ਕੀਤਾ, ਉਸੇ ਤਰ੍ਹਾਂ ਹੀ ਉਸੇ ਢੰਗ ਨਾਲ ਇਹ ਨੋਟੀਫਿਕੇਸ਼ਨ ਜਿਹੜਾ ਉਹਨੂੰ ਡੀ ਨੋਟੀਫਾਈ ਕਰ ਲੈਣਾ ਹੈ। ਦੋ ਕਨਾਲਾਂ ਵਾਪਸ ਦੇਣੀਆਂ ਨੇ, ਛੇ ਕਨਾਲਾਂ ਆਪ ਰੱਖ ਲੈਣੀਆਂ ਨੇ ਧੱਕੇ ਨਾਲ। ਇਹ ਕਿੱਧਰ ਦਾ ਕਾਨੂੰਨ ਆ? ਵੀਡੀਓ ਤੁਹਾਂ ਵੇਖੀ ਹੋਣੀ, ਕਹਿੰਦਾ ਜੇ ਮੇਰੀ ਪੈਲੀ ਚ ਆ ਵੜੇ, ਕਹਿੰਦਾ 5 ਦਿਨ ਪੋਸਟਮਾਰਟਮ ਚੱਲੂ, ਕਹਿੰਦਾ ਮੈਂ ਵੜਨ ਨਹੀਂ ਦਿੰਦਾ ਪੈਲੀ 'ਚ। ਬੂਟਾ ਸਿੰਘ ਸ਼ਾਦੀਪੁਰ, ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ।
24 ਅਗਸਤ ਨੂੰ ਜਿਹੜਾ ਵੱਡਾ ਇਕੱਠ ਰੱਖਿਆ ਜਾ ਰਿਹਾ ਸਮਰਾਲਾ ਦੇ ਵਿੱਚ, ਤਾਂ ਕੀ ਕਹਿਣਾ ਚਾਹੁੰਦੇ ਹੋ?
24 ਅਗਸਤ ਨੂੰ ਸਮਰਾਲੇ ਦੇ ਵਿੱਚ ਬਹੁਤ ਵੱਡਾ ਇਕੱਠ ਹੋ ਰਿਹਾ ਜੀ। ਇੱਕ ਮਹਾਂ ਪੰਚਾਇਤ ਹੋ ਰਹੀ ਹੈ SKM ਵੱਲੋਂ। ਉਹ ਰੱਖੀ ਸੀ ਅਸੀਂ ਲੈਂਡ ਪੂਲਿੰਗ ਦੇ ਮਸਲੇ ਤੇ। ਪਹਿਲਾਂ ਮੁੱਲਾਂਪੁਰ ਤੱਕ ਰੱਖੀ ਸੀ, ਉੱਥੇ ਥੋੜ੍ਹਾ ਜਿਹਾ ਜਗ੍ਹਾ ਦੀ ਪ੍ਰੋਬਲਮ ਸੀ, ਉਹਦੇ ਕਰਕੇ ਇਹ ਬਦਲ ਕੇ ਅਸੀਂ ਇਹਨੂੰ ਸਮਰਾਲੇ ਕੀਤਾ ਹੋਇਆ। ਤੇ ਸਮਰਾਲੇ ਉਹ ਪਹਿਲਾਂ ਤਾਂ ਇਹਦੇ ਵਿੱਚ ਸਰਕਾਰ ਨਾਲ ਟਕਰਾਅ ਸੀਗਾ ਪੂਰਾ ਵੀ ਸਰਕਾਰ ਇਹਨੂੰ ਖਤਮ ਕਰੇ, ਜਿਹੜਾ ਨੋਟੀਫਿਕੇਸ਼ਨ ਕੀਤਾ ਉਸੇ ਤਰ੍ਹਾਂ ਹੀ ਕਰੇ, ਬਈ ਡੀ ਨੋਟੀਫਾਈ ਕਰੇ ਉਹਨੂੰ। ਤੇ ਚਲੋ ਪਹਿਲਾਂ ਅਸੀਂ ਮੀਟਿੰਗ ਰੱਖੀ ਪਿੱਛੇ ਚੰਡੀਗੜ੍ਹ ਤੋਂ, ਉਸ ਦਿਨ ਸਰਕਾਰ ਨੇ ਬਿਆਨ ਦੇ ਦਿੱਤਾ ਵੀ ਅਸੀਂ ਇਹਨੂੰ ਵਾਪਸ ਲੈਂਦੇ ਹਾਂ। ਪਰ ਉਸ ਦਿਨ ਵੀ ਅਸੀਂ ਇਹਦਾ 20 ਤਰੀਕ ਤੱਕ ਤਾਂ ਸਰਕਾਰ ਨੂੰ ਅਲਟੀਮੇਟਮ ਦਿੱਤਾ ਸੀ ਵੀ ਜਾਂ ਇਹਨੂੰ ਸਰਕਾਰ ਉਸੇ ਢੰਗ ਨਾਲ ਹੀ ਜਿਵੇਂ ਮੋਦੀ ਨੇ ਵਾਪਸ ਲਏ ਸੀ, ਮੋਦੀ ਨੇ ਲਿਆ ਨਹੀਂ ਜਿਵੇਂ ਕਾਨੂੰਨ ਬਣਿਆ ਉਦਾਂ ਹੀ ਉਹਨੇ ਵਾਪਸ ਲਏ ਸੀ, ਇਹ ਵੀ ਉਸੇ ਤਰ੍ਹਾਂ ਕਰਨ ਜਿਵੇਂ ਬਣਾਏ ਆ, ਨੋਟੀਫਿਕੇਸ਼ਨ ਕੀਤਾ, ਉਸੇ ਤਰ੍ਹਾਂ ਹੀ ਉਸੇ ਢੰਗ ਨਾਲ ਇਹ ਨੋਟੀਫਿਕੇਸ਼ਨ ਜਿਹੜਾ ਉਹਨੂੰ ਡੀ ਨੋਟੀਫਾਈ ਕਰਨ। ਤੇ ਉਹਨਾਂ ਨੇ 14 ਤਰੀਕ ਨੂੰ ਕਰਤਾ। ਤੇ ਹੁਣ ਅਸੀਂ ਜੇਤੂ ਰੈਲੀ ਜਿਹੜੀ ਹੈ ਉਹ ਸਮਰਾਲੇ ਦੇ ਵਿੱਚ ਮਨਾ ਰਹੇ ਹਾਂ। ਉਹ ਬਹੁਤ ਵੱਡਾ ਇਕੱਠ ਹੋਊਗਾ।
ਲੈਂਡ ਪੂਲਿੰਗ ਨੂੰ ਲੈ ਕੇ ਦੇਖਦੇ ਕਿਵੇਂ ਹੋ? ਕਿਉਂਕਿ ਕਿਸਾਨ ਸਰਕਾਰ ਇੱਕ ਪਾਸੇ ਕਹਿੰਦੀ ਹੈ ਅਸੀਂ ਕਿਸਾਨਾਂ ਦੇ ਨਾਲ, ਫਿਰ ਕਿਉਂ ਸਰਕਾਰ ਅਜਿਹੇ ਫੈਸਲੇ ਲੈਂਦੀ ਹੈ ਜਿਹਦੇ ਨਾਲ ਕਿਸਾਨ ਨੇ ਜਿਹੜਾ ਤਾਂ ਵਿਰੋਧ ਕਰਦੇ ਨੇ?
ਵੇਖੋ ਜੀ, ਇਹ ਤਾਂ ਕਿਸਾਨਾਂ ਦੇ ਨਾਲ ਵਾਲੀ ਗੱਲ ਹੈ ਹੀ ਨਹੀਂ ਸੀ ਬਿਲਕੁਲ। ਇਹ ਹਰ ਇੱਕ ਬੰਦੇ ਦੀ ਸਮਝ ਚ ਆ ਰਹੀ ਹੈ, ਤਾਂ ਹੀ ਲੋਕਾਂ ਨੇ ਏਡਾ ਵੱਡੇ ਪੱਧਰ ਤੇ ਵਿਰੋਧ ਇਸ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਹੋਇਆ। ਮੇਰੇ ਖਿਆਲ ਦੇ ਮੁਤਾਬਕ ਜਿੰਨੇ ਇਦੂੰ ਪਿੱਛੇ ਇਹਨਾਂ ਨੇ ਫੈਸਲੇ ਲੈਣੇ, ਏਡੇ ਵੱਡੇ ਪੱਧਰ ਤੇ ਵਿਰੋਧ ਨਹੀਂ ਕਿਸੇ ਫੈਸਲੇ ਦਾ ਵੀ ਹੋਇਆ। ਲੈਣੇ ਇਹਨਾਂ ਨੂੰ ਵੈਸੇ ਫੈਸਲੇ ਪਹਿਲਾਂ ਵੀ ਵਾਪਸ ਹੀ ਪਏ ਆ। ਇਹ ਯੂ ਟਰਨ ਹੀ ਸਰਕਾਰ ਆ, ਇਹਦੇ ਵਿੱਚ ਵੀ ਯੂ ਟਰਨ ਮਾਰਨਾ ਪਿਆ ਇਹਨਾਂ ਨੂੰ, ਜਦੋਂ ਕਿ ਏਡਾ ਵੱਡਾ ਗਲਤ ਫੈਸਲਾ ਕਰ ਲਿਆ। ਇੱਕ ਇਹ ਆ ਵੀ ਏਕੜ ਲੈਣਾ ਹੈ, ਦੋ ਕਨਾਲਾਂ ਵਾਪਸ ਦੇਣੀਆਂ ਨੇ, ਛੇ ਕਨਾਲਾਂ ਆਪ ਰੱਖ ਲੈਣੀਆਂ ਨੇ ਧੱਕੇ ਨਾਲ। ਇਹ ਕਿੱਧਰ ਦਾ ਕਾਨੂੰਨ ਆ? ਇੰਨਾ ਗਲਤ ਤੇ ਸਿੱਧਾ ਸਾਦਾ ਸਮਝਣ ਵਾਲਾ ਕਾਨੂੰਨ ਆ, ਹਰ ਇੱਕ ਬੰਦੇ ਦੀ ਸਮਝ ਚ ਪੈਂਦਾ ਸੀ ਵੀ ਸਰਕਾਰ ਤੁਹਾਡੇ ਕੋਲ ਇੱਕ ਮਿਸਾਲ ਏਕੜ ਲੈ ਲਿਆ, ਇੱਕ ਏਕੜ ਲੈ ਕੇ ਉਹਦੇ ਚੋਂ ਦੋ ਪਲਾਟ ਤੁਹਾਨੂੰ ਦੇਣੇ ਨੇ, 1000 ਏਕੜ ਤੇ 200 ਏਕੜ, ਉਹ 1200, 1000 ਗਜ ਤੇ 200 ਗਜ, 1200 ਗਜ ਬਣਦਾ, ਜਦੋਂ ਕਿ 4840 ਗਜ ਇੱਕ ਏਕੜ ਦੇ ਵਿੱਚ ਹੁੰਦਾ। ਤੇ ਉਹ ਤੇ ਚੌਥਾ ਹਿੱਸਾ ਦੇਣਾ ਤੇ ਤਿੰਨ ਹਿੱਸੇ ਸਰਕਾਰ ਨੇ ਰੱਖਣੇ। ਇਹ ਬੱਚੇ ਬੱਚੇ ਦੇ ਜ਼ਿਹਨ 'ਚ ਗੱਲ ਵੜ ਗਈ ਵੀ ਸਰਕਾਰ ਧੱਕਾ ਲੱਗ ਪਈ ਕਰਨ ਵੀ ਸਾਡੀਆਂ ਜ਼ਮੀਨਾਂ ਧੱਕੇ ਨਾਲ ਖੋਹ ਲੂਗੀ। ਤਾਂ ਹੀ ਇੱਕ ਬਜ਼ੁਰਗ ਦੀ ਇੱਕ ਦਿਨ ਵੀਡੀਓ ਤੁਹਾਂ ਵੇਖੀ ਹੋਣੀ, ਕਹਿੰਦਾ ਜੇ ਮੇਰੀ ਪੈਲੀ ਚ ਆ ਵੜੇ, ਕਹਿੰਦਾ 5 ਦਿਨ ਪੋਸਟਮਾਰਟਮ ਚੱਲੂ, ਕਹਿੰਦਾ ਮੈਂ ਵੜਨ ਨਹੀਂ ਦਿੰਦਾ ਪੈਲੀ 'ਚ। ਇਹੋ ਜਿਹੀਆਂ ਵੀਡੀਓ ਜਦੋਂ ਦਿੱਲੀ ਤੱਕ ਪਹੁੰਚੀਆਂ ਨਾ, ਤੇ ਫਿਰ ਉਹਨਾਂ ਨੇ ਮੈਨੂੰ ਕਹਿਤਾ ਵੀ ਹੁਣ ਸੰਭਲ ਜਾ, ਨਹੀਂ ਤਾਂ ਕੰਮ ਖਰਾਬ ਹੋ ਗਿਆ।
ਐਡਾ ਮਾੜਾ ਇਹ ਕਾਨੂੰਨ ਸੀਗਾ, ਹੱਦੋਂ ਜ਼ਿਆਦਾ। ਇਹ ਉਹਨਾਂ ਕਾਲੇ ਕਾਨੂੰਨਾਂ ਤੋਂ ਹੀ ਮਾੜਾ ਸੀਗਾ।
ਪ੍ਰਧਾਨ ਜੀ, ਜਿਵੇਂ ਮਨੀਸ਼ ਸਿਸੋਦੀਆ ਇੱਕ ਬਿਆਨ ਆਉਂਦਾ ਵੀ ਸਾਮ ਦਾਮ ਦੰਡ ਭੇਤ, ਲੜਾਈ ਝਗੜਾ ਕੁਝ ਵੀ ਕਰਨਾ ਪਵੇ, ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ?
ਜਦੋਂ ਕਹਿੰਦੇ ਨੇ ਗਿੱਦੜ ਦੀ ਆਵੇ ਨਾ ਮੌਤ, ਉਹ ਫਿਰ ਪਿੰਡ ਨੂੰ ਭੱਜਦਾ, ਪਿੰਡ ਨੂੰ ਭੱਜਦਾ ਜਦੋਂ ਗਿੱਦੜ ਦੀ ਮੌਤ ਆਉਂਦੀ ਹੈ। ਇਹ ਇਹੋ ਜਿਹਾ ਬਿਆਨ ਦੇ ਕੇ ਪੰਜਾਬ ਚ ਆ ਕੇ ਪੰਜਾਬ ਦੀ ਫਿਤਰਤ ਜਿਹੜੀ ਏ, ਜੋ ਪੰਜਾਬ ਦੇ ਅਸੂਲ ਨੇ, ਪੰਜਾਬ ਦਾ ਰਹਿਣ ਸਹਿਣ, ਪੰਜਾਬ ਦਾ ਕਲਚਰ ਹੈ, ਉਹ ਦਿੱਲੀ ਵਾਲੇ ਨੂੰ ਪਤਾ ਹੀ ਨਹੀਂ। ਤੁਸੀਂ ਇਹਨਾਂ ਬਿਆਨਾਂ ਤੋਂ ਹਿਸਾਬ ਲਾ ਲਓ, ਇਹ ਕਦੀ ਕਰ ਸਕਦੇ ਨੇ ਇੱਥੇ? ਜਿਹੜਾ ਬਿਆਨ ਉਹਦਾ ਸਿਸੋਦੀਏ ਦਾ ਉਧਰ ਚੱਲਿਆ ਹੈ, ਮੇਰਾ ਖਿਆਲ ਉਹ ਜਿਹੜੇ ਬੈਠੇ ਸਨ ਭਗਵੰਤ ਮਾਨ ਹੁਣੀ ਵਿੱਚ, ਖੁਦ ਉਹਨਾਂ ਨੂੰ ਸ਼ਰਮ ਆਉਂਦੀ ਹੋਊਗੀ, ਬੋਲੇ ਜ਼ਰੂਰ ਨਹੀਂ ਉਧਰ, ਉਹਨਾਂ ਦੀ ਗਲਤੀ ਹੈ, ਉਹਨਾਂ ਨੂੰ ਬੋਲ ਪੈਣਾ ਚਾਹੀਦਾ ਸੀ, ਉਹਨਾਂ ਨੂੰ ਉੱਠ ਕੇ ਗੱਲ ਕਹਿ ਦੇਣੀ ਚਾਹੀਦੀ ਵੀ ਨਾ ਨਾ ਜੀ, ਪੰਜਾਬ 'ਚ ਨਹੀਂ ਚੱਲਣਾ, ਇਹ ਨਾ ਕੰਮ ਕਰੋ ਉੱਥੇ, ਇਹ ਨਹੀਂ ਹੋ ਸਕਦਾ ਪੰਜਾਬ ਦੇ ਵਿੱਚ। ਬਹੁਤ ਗਲਤ ਬਿਆਨ ਸੀ, ਰੱਜ ਕੇ ਨਿੰਦਾ ਕਰਦੇ ਉਹਦੀ।
24 ਅਗਸਤ ਨੂੰ ਜਿਹੜਾ ਇਕੱਠ ਹੋਣ ਜਾ ਰਿਹਾ, ਕਿੰਨੀ ਕੁ ਆਸ ਹੈ, ਕਿੰਨੇ ਕੁ ਲੋਕਾਂ ਦਾ ਜਿਹੜਾ ਇਕੱਠ ਹੁੰਦਾ?
ਇਹ ਘੱਟੋ ਘੱਟ, ਘੱਟ ਤੋਂ ਘੱਟ ਵੀ 1 ਲੱਖ ਬੰਦਾ ਉੱਥੇ ਪਹੁੰਚਣ ਦੀ ਸੰਭਾਵਨਾ, 1 ਲੱਖ ਘੱਟ ਤੋਂ ਘੱਟ, ਜੋ ਅਸੀਂ ਕਹਿ ਰਹੇ ਤੁਹਾਨੂੰ, 1 ਲੱਖ ਬੰਦਾ ਉੱਥੇ ਪਹੁੰਚਣ ਦੀ ਸੰਭਾਵਨਾ ਹੈ, ਕਿਉਂਕਿ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲ ਰਹੇ ਹਾਂ ਔਰ ਸਾਰੇ ਵਰਗਾਂ ਨੇ ਤਗੜਿਆਂ ਹੋ ਕੇ, ਚਾਹੇ ਮਜ਼ਦੂਰ ਹੈ, ਚਾਹੇ ਮੁਲਾਜ਼ਮ ਹੈ, ਚਾਹੇ ਛੋਟਾ ਵਪਾਰੀ ਹੈ, ਚਾਹੇ ਕੋਈ ਵੀ ਹੈ, ਐਸਕੇਐਮ ਨੇ ਜਦੋਂ ਪਹਿਲੇ ਦਿਨ ਇਹ ਆਵਾਜ਼ ਦਿੱਤੀ ਸੀ ਵੀ ਆਓ ਤਗੜੇ ਹੋ ਕੇ ਲੱਗੀਏ ਤੇ ਆਪਾਂ ਇਹ ਕਾਨੂੰਨ ਜਿਹੜਾ ਬਣਾਇਆ ਸਰਕਾਰ ਨੇ, ਨੋਟੀਫਿਕੇਸ਼ਨ ਕੀਤਾ ਲੈਂਡ ਪੂਲਿੰਗ ਨੂੰ ਲੈ ਕੇ, ਉਹਨੂੰ ਆਪਾਂ ਵਾਪਸ ਕਰਾਉਣਾ। ਉਹ ਤੇ ਹੀ ਗਾਣੇ ਵੀ ਲਿਖੇ ਹੋਏ ਆ, ਹਨਾ, ਉਹ ਥੋੜਾ ਜਿਹਾ ਲੇਟ ਹੋ ਗਿਆ, ਵੈਸੇ ਤੁਹਾਨੂੰ ਉਹ ਵੀ ਸੁਣਾਵਾਂਗੇ ਕਿਸੇ ਟਾਈਮ। ਤੇ ਉਹ ਜਿਹੜਾ ਸੀ, ਉਹ ਜਦੋਂ ਹਰ ਵਰਗ ਨੇ ਇਹਦੇ 'ਚ ਮਦਦ ਕੀਤੀ ਹੈ, ਹਰ ਵਰਗ ਅੱਗੇ ਲੱਗ ਕੇ ਲੜਿਆ ਤੇ ਹਰ ਵਰਗ ਹੀ ਉੱਥੇ ਪਹੁੰਚ ਰਿਹਾ 24।